ਅੱਜ ਸੁਤੰਤਰਤਾ ਦਾ ਦਿਵਸ ਹੈ, ਪੰਦਰਾਂ ਅਗਸਤ ਆਜ਼ਾਦੀ ਦਾ ਦਿਹਾੜਾ। ਸਾਰੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕਾਂ ਨੇ ਖੁਸ਼ੀ ਵੀ ਮਨਾਉਣੀ ਹੈ, ਇੱਕ ਦੂਜੇ ਨੂੰ ਵਧਾਈਆਂ ਵੀ ਦੇਣੀਆਂ। ਪਰ ਸਾਰੇ ਜਿੰਨੇ ਪੰਜਾਬ ਦੇਸ਼ ਦਾ ਦਰਦ ਰੱਖਣ ਵਾਲੇ ਲੋਕ ਆ, ਉਹ ਇਹ ਗੱਲ ਯਾਦ ਰੱਖਣ ਕਿ ਅੱਜ ਦੇ ਦਿਨ ਸਾਡਾ ਪੰਜਾਬ ਉਜਾੜਿਆ ਗਿਆ। ਸਾਡੇ ਪੰਜ ਲੱਖ ਤੋਂ ਜ਼ਿਆਦਾ ਲੋਕ ਬੀਬੀਸੀ ਦੀ ਰਿਪੋਰਟ ਅਨੁਸਾਰ ਕਤਲ ਕਰ ਦਿੱਤੇ ਗਏ। ਵੀਹ ਲੱਖ ਤੋਂ ਜ਼ਿਆਦਾ ਲੋਕ ਘਰੋਂ ਬੇਘਰ ਹੋ ਗਏ। ਸਾਡੇ ਇੱਕ ਸੌ ਪਚੱਤਰ ਤੋਂ ਜ਼ਿਆਦਾ ਸਿੱਖ ਧਾਮ ਗੁਰਦੁਆਰੇ ਜਿਹੜੇ ਲਹਿੰਦੇ ਪੰਜਾਬ ਦੇ ਵਿੱਚ ਰਹਿ ਗਏ, ਪਾਕਿਸਤਾਨ ਦੇ ਵਿੱਚ ਰਹਿ ਗਏ, ਤੇ ਸਾਡਾ ਨਨਕਾਣਾ, ਸਾਡਾ ਕਰਤਾਰਪੁਰ, ਸਾਡਾ ਪੰਜਾ ਸਾਹਿਬ ਸਾਡੇ ਤੋਂ ਸਦਾ ਵਾਸਤੇ ਵਿਛੜ ਗਿਆ, ਜਿਨ੍ਹਾਂ ਦੀ ਅਸੀਂ ਰੋਜ਼ਾਨਾ ਅਰਦਾਸ ਕਰਦੇ ਹਾਂ ਕਿ ਵਿਛੜੇ ਹੋਏ ਗੁਰਧਾਮਾਂ ਦੀ ਸੇਵਾ ਸੰਭਾਲ ਆਪਣੇ ਪਿਆਰੇ ਪੰਥ ਖਾਲਸਾ ਜੀ ਨੂੰ ਬਖਸ਼ੋ। ਸੋ ਅਸੀਂ ਇਹ ਗੱਲ ਯਾਦ ਰੱਖਣੀ ਹੈ ਵੀ ਸਾਡੇ ਵਾਸਤੇ ਅੱਜ ਆਜ਼ਾਦੀ ਦਾ ਸੂਰਜ ਨਹੀਂ ਸੀ ਚੜ੍ਹਿਆ, ਸਾਨੂੰ ਤੇ ਉਜਾੜਿਆ ਗਿਆ ਸੀ ਤੇ ਉਜੜੇ ਸੀ, ਅਸੀਂ ਘਰੋਂ ਬੇਘਰ ਹੋਏ। ਸਾਡੀ ਕਾਹਦੀ ਆਜ਼ਾਦੀ, ਕਾਹਦੀਆਂ ਖੁਸ਼ੀਆਂ, ਕਾਹਦੀਆਂ ਅਸੀਂ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਹਾਂ।